ਪਰ ਗਵੰਧਮਾਨ ਸਾਹਿਬ ਨੂੰ ਕੇਜਰੀਵਾਲ ਨੂੰ ਕਿ ਤੁਸੀਂ ਵੀ ਸਰਕਾਰ ਬਣਾਉਣ ਤੋਂ ਪਹਿਲੇ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ ਕਿ ਕੇਂਦਰ ਭਾਵੇਂ ਐਮਐਸਪੀ ਦੇ ਨਾਤੇ 23 23 ਫਸਲਾਂ ਦੇ ਉੱਤੇ ਐਮਐਸਪੀ ਸੂਬੇ ਦੀ ਸਰਕਾਰ ਦੋਗੇ ਅੱਜ ਕਿਉਂ ਤੁਸੀਂ ਕੱਲੇ ਕੇਂਦਰ ਦੇ ਸਾਹਮਣੇ ਗਿੜਗਿੜਾ ਰਹੇ ਹੋ ਕਿ ਕੇਂਦਰ ਆਪਣੇ ਕਿਸਾਨਾਂ ਨੂੰ ਹੱਕ ਨਹੀਂ ਦੇ ਰਿਹਾ ਤਾਂ ਫਿਰ ਸੂਬੇ ਦੀ ਸਰਕਾਰ ਦੇ ਤੁਹਾਡਾ ਵਾਦਾ ਇੱਕ ਵਾਰੀ ਨਹੀਂ ਕਈ ਵਾਰੀ ਤੁਸੀਂ ਇਹ ਵਾਦਾ ਕੀਤਾ ਹੈ ਮੁੱਖ ਮੰਤਰੀ ਨੂੰ ਵੀ ਕਹਿੰਦੀ ਆ ਤੁਹਾਡਾ ਫਰਜ਼ ਬੰਦਾ ਹੈਗਾ ਅੱਗੇ ਹੋ ਕੇ ਬਾਰਡਰ 'ਚ ਜੇ ਸਾਡੇ ਕਿਸਾਨ ਮਰ ਰਹੇ ਸੀ ਮਾਰੇ ਜਾ ਰਹੇ ਨੇ ਅੱਜ ਵੀ ਪੰਜਾਬ ਦੇ ਬਾਰਡਰ 'ਚ ਬੈਠੇ ਹੋਏ ਨੇ ਤੁਹਾਨੂੰ ਉੱਥੇ ਅੱਗੇ ਹੋ ਕੇ ਪਹਿਲੇ ਆਪਣੇ ਉੱਤੇ ਗੋਲੀਆਂ ਖਾਣੀ ਚਾਹੀਦੀਆਂ ਸੀ ਡਰੋਨਾਂ ਦਾ ਸਾਹਮਣਾ ਕਰਨਾ ਚਾਹੀਦਾ ਸੀ ਇਸ ਤੋਂ ਪਹਿਲੇ ਕਿ ਹਰਿਆਣਾ ਦੀ ਪੁਲਿਸ ਦੇ ਖਿਲਾਫ ਅਜ ਤਾਈਂ ਕੋਈ ਪੰਜਾਬ ਦੀ ਸਰਕਾਰ ਨੇ ਪੰਜਾਬ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ ਜਿਹੜੇ ਆਪਣੇ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਈ ਹੈ ਸੈਸ਼ਨ ਸ਼ੁਰੂ ਹੋਣ ਲੱਗਿਆ ਹੈਗਾ ਬਜਟ ਸੈਸ਼ਨ ਲੈ ਕੇ ਆਓ ਤੁਸੀਂ ਉਸ ਸੈਸ਼ਨ ਵਿੱਚ ਭਗਵੰਤ ਮਾਨ ਨੂੰ ਲੈ ਕੇ ਆਏ ਪੰਜਾਬ ਦੇ ਵਿਧਾਨ ਸਭਾ ਚ ਇਸ ਸੈਸ਼ਨ ਵਿੱਚ ਲੈ ਕੇ ਆਏ ਤਾਂ ਲਾਜ਼ਮੀ ਕਰੇ ਜਿਹੜਾ ਉਹਨਾਂ ਨੇ ਵਾਦਾ ਕੀਤਾ ਸੀ ਉਹ ਕਿਉਂ ਨਹੀਂ ਅਸ ਤੋਂ ਕਿਉਂ ਪਿੱਛੇ ਭੱਜ ਰਹੇ ਨੇ ਬਹੁਤ ਦੁੱਖ ਹੁੰਦਾ ਹੈ ਕਿ ਕਿਸਾਨਾਂ ਨੂੰ ਇੱਕ ਵਾਰ ਫੇਰ ਸੜਕਾਂ ਤੇ ਉਤਰਨਾ ਪਿਆ ਹੈ ਤੇ ਰਾਜ ਸਰਕਾਰ ਨੂੰ ਵੀ ਮੈਂ ਬੇਨਤੀ ਕਰਾਂਗੀ ਭਗਵੰਤ ਮਾਨ ਸਾਹਿਬ ਨੂੰ ਕੇਜਰੀਵਾਲ ਨੂੰ ਕਿ ਤੁਸੀਂ ਵੀ ਸਰਕਾਰ ਬਣਾਉਣ ਤੋਂ ਪਹਿਲੇ ਪੰਜਾਬੀਆਂ ਨਾਲ ਵਾਦਾ ਕੀਤਾ ਸੀ ਕਿ ਕੇਂਦਰ ਭਾਵੇਂ ਐਮਐਸਪੀ ਦੇ ਨਾ ਦੇ ਤੇ ਇਹ ਦੀ ਤੇ ਫਸਲਾਂ ਦੇ ਉੱਤੇ ਐਮਐਸਪੀ ਸੁਪਰ ਦੀ ਸਰਕਾਰ ਦੋਗੀ ਅੱਜ ਕਿਉਂ ਤੁਸੀਂ ਕੱਲੇ ਕੇਂਦਰ ਦੇ ਸਾਹਮਣੇ ਗਿੜਗਿੜਾ ਰਹੇ ਹੋ ਜੇ ਕੇਂਦਰ ਆਪਣੇ ਕਿਸਾਨਾਂ ਨੂੰ ਹੱਕ ਨਹੀਂ ਦੇ ਰਿਹਾ ਤਾਂ ਫਿਰ ਸੂਬੇ ਦੀ ਸਰਕਾਰ ਦੇ ਤੁਹਾਡਾ ਵਾਅਦਾ ਇੱਕ ਵਾਰ ਨਹੀਂ ਕਈ ਵਾਰੀ ਤੁਸੀਂ ਇਹ ਵਾਅਦਾ ਕੀਤਾ ਹੈ ਤੁਹਾਡੀ ਕਈ ਸਾਰੀ ਵੀਡੀਓ ਜਿੱਥੇ ਚੰਦ ਮਿੰਟਾਂ ਚ ਇਹ ਲਾਜ਼ਮੀ ਤੁਸੀਂ ਇਹਨੂੰ ਕਾਨੂੰਨ ਨੂੰ ਅਮਲੀ ਜਾਮਾ ਪਹਿਨਾਲ ਦੋਗੇ ਸਾਰੀ ਵੀਡੀਓ ਸਾਰਿਆਂ ਨੇ ਦੇਖੀਆਂ ਹੋਈਆਂ ਨੇ ਸੋ ਮੈਂ ਕਿਸਾਨ ਯੂਨੀਅਨਾਂ ਨੂੰ ਵੀ ਕਵਾਂਗੇ ਕਿ ਕੇਂਦਰ ਦੇ ਉੱਤੇ ਜ਼ਰੂਰ ਦਬਾਅ ਲੈ ਕੇ ਨਾਪਾਂ ਸੂਬੇ ਦੀ ਸਰਕਾਰ ਤਾਂ ਕਿਉਂ ਨਹੀਂ ਮੰਗ ਰਖ ਰਹੀ ਜਿਹੜੇ ਕਹਿੰਦੇ ਸੀ ਕਿ ਭਾਵੇਂ ਮੂੰਗੀ ਹੋਵੇ ਉਹਦੀ ਐਮਐਸਪੀ ਹੋਵੇ ਤਈ ਫਸਲਾਂ ਦੀ ਐਮਐਸਪੀ ਹੋਵੇ ਤੇ ਜਿਹੜਾ ਕੰਮ ਕੇਂਦਰ ਨਹੀਂ ਕਰ ਰਹਾ ਉਹ ਸੂਬੇ ਦੀ ਸਰਕਾਰ ਕਿਉਂ ਨਹੀਂ ਕਰ ਰਹੀ ਆ ਪਹਿਨਾ ਤੋਂ ਵੀ ਮੰਗੇ ਜਿਹੜੀ ਮੰਗ ਸੀ C2+57 ਸੁਆਮੀ ਨਾਥਨ ਡਾਕਟਰ ਸਾਹਿਬ ਦੀ ਰეკਮੈਂਡੇਸ਼ਨ ਨੂੰ ਲਾਗੂ ਕਰਨਾ ਅੱਜ ਉਸ ਤੋਂ ਘੱਟ ਕਰਨਾ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਪਤਾ ਮਜ਼ਾਕ ਹੈਗਾ ਮੈਂ ਸੂਬੇ ਦੀ ਸਰਕਾਰ ਮੁੱਖ ਮੰਤਰੀ ਨੂੰ ਵੀ ਕਹਿੰਦੀ ਆ ਤੁਹਾਡਾ ਫਰਜ਼ ਬੰਦਾ ਹੈਗਾ ਅੱਗੇ ਹੋ ਕੇ ਬਾਰਡਰ 'ਚ ਜੇ ਸਾਡੇ ਕਿਸਾਨ ਮਰ ਰਹੇ ਸੀ ਮਾਰੇ ਜਾ ਰਹੇ ਨੇ ਅੱਜ ਵੀ ਪੰਜਾਬ ਦੇ ਬਾਰਡਰ 'ਚ ਬੈਠੇ ਹੋਏ ਨੇ ਤੁਹਾਨੂੰ ਉੱਥੇ ਅੱਗੇ ਹੋ ਕੇ ਪਹਿਲੇ ਆਪਣੇ ਉਤੇ ਗੋਲੀਆਂ ਖਾਣੀ ਚਾਹੀਦੀਆਂ ਸੀ ਡਰੋਨਾਂ ਦਾ ਸਾਹਮਣਾ ਕਰਨਾ ਚਾਹੀਦਾ ਸੀ ਇਸ ਤੋਂ ਪਹਿਲੇ ਕਿ ਹਰਿਆਣੇ ਦੀ ਪੁਲਿਸ ਦੇ ਖਿਲਾਫ ਅਜ ਤਾਈਂ ਕੋਈ ਪੰਜਾਬ ਦੀ ਸਰਕਾਰ ਨੇ ਪੰਜਾਬ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ ਜਿਹੜੇ ਆਪਣੇ ਕਿਸਾਨਾਂ ਦੇ ਉਤੇ ਤਸ਼ੱਦਦ ਹੋਈ ਹੈ ਇਹ ਕਿਤੇ ਨਾ ਕਿਤੇ ਆਪਣੀ ਡੈਮੋਕਰੈਟਿਕ ਰਾਈਟ ਆਫ ਪੀਸਫੁਲ ਪ੍ਰੋਟੈਸਟ ਦਾ ਤਜਿਆਉੜਾਈ ਜਾ ਰਹੀਆਂ ਨੇ ਇਹਨਾਂ ਡੈਮੋਕਰੈਟਿਕ ਰਾਈਟ ਹਰੇਕ ਕਿਸਾਨ ਨੂੰ ਹਰੇਕ ਇਨਸਾਨ ਨੂੰ ਮਿਲਣੀ ਚਾਹੀਦੀ ਹੈ ਸਾਡਾ ਸੰਵਿਧਾਨ ਸਾਨੂੰ ਦਿੰਦਾ ਸੋ ਇਹ ਰਾਈਟ ਸਾਡੀ ਮਿਲਣੀ ਚਾਹੀਦੀ ਹੈ ਤੇ ਜੇ ਸਾਨੂੰ ਨਹੀਂ ਮਿਲ ਰਹੀ ਤੇ ਜੇ ਸਾਡਾ ਮੁੱਖ ਮੰਤਰੀ ਸਾਡੀ ਅਗਵਾਈ ਨਹੀਂ ਕਰੂਗਾ ਇਸ ਰਾਈਟ ਨੂੰ ਦਿਲਵਾਨ ਵਾਸਤੇ ਪੰਜਾਬੀਆਂ ਦੇ ਨਾਲ ਧੋਖਾ ਹੈਗਾ ਵੱਡਾ ਧੋਖਾ ਹੈ ਸੂਬੇ ਦੀ ਸਰਕਾਰ ਨੇ ਮੈਂ ਸੂਬੇ ਦੀ ਸਰਕਾਰ ਨੂੰ ਕਹਿੰਦੀ ਆ ਤੁਹਾਡਾ ਸੈਸ਼ਨ ਸ਼ੁਰੂ ਹੋਣ ਲੱਗਿਆ ਹੈਗਾ ਬਜਟ ਸੈਸ਼ਨ ਲੈ ਕੇ ਆਓ ਤੁਸੀਂ ਉਸ ਸੈਸ਼ਨ ਵਿੱਚ ਭਗਵੰਤ ਮਾਨ ਲੈ ਕੇ ਆਏ ਪੰਜਾਬ ਦੇ ਵਿਧਾਨ ਸਭਾ ਚ ਇਸ ਸੈਸ਼ਨ ਵਿੱਚ ਲੈ ਕੇ ਆਏ ਤਾਂ ਲਾਜ਼ਮੀ ਕਰੇ ਜਿਹੜਾ ਉਹਨਾਂ ਨੇ ਵਾਦਾ ਕੀਤਾ ਸੀ ਉਹ ਕਿਉਂ ਨਹੀਂ ਇਸ ਤੋਂ ਕਿਉਂ ਪਿੱਛੇ ਭੱਜ ਰਹੇ